ਦੀਆਂ ਖਬਰਾਂ ਵੱਲ ਚੱਲੀਏ ਤੇ ਕੱਲ ਆਪਾਂ Proposition 36 ਦੀ ਗੱਲ ਕੀਤੀ ਸੀ। ਹੁਣ ਫਾਈਨਲੀ ਜੇ California ਦੇ ਗਵਰਨਰ ਜਾਂ ਕੁਝ ਡੈਮੋਕ੍ਰੇਟ ਉਹ ਇਹ ਲੈ ਕੇ ਆ ਰਿਹਾ ਵੀ ਜਿਹੜਾ Proposition 36 ਆ, ਹਾਲਾਂਕਿ ਬਹੁਤ ਇਹ ਵੀ ਲੀਨੀਅੰਟ ਹੈਗਾ। ਸੋ ਹੁਣ ਇਸ ਬਿੱਲ ਦੇ ਅਗੇਂਸਟ ਅੱਜ ਆਲਰੇਡੀ ਜਿਹੜੇ ਪ੍ਰੋਗਰੈਸਿਵ ਡੈਮੋਕ੍ਰੇਟਸ ਆ, ਉਹਨਾਂ ਨੇ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਲਾਸ ਐਂਜਲਸ ਟਾਈਮਜ਼ ਰਿਪੋਰਟ ਕਰ ਰਹੀ ਆ ਵੀ Proposition 36 ਦੇ ਅਗੇਂਸਟ ਕੱਲ ਜੇ ਇੱਕ ਗਰੁੱਪ ਆਫ ਪ੍ਰੋਗਰੈਸਿਵ ਲਾਇਰਸ ਆ, ਉਹਨਾਂ ਨੇ ਪ੍ਰੋਟੈਸਟ ਕੀਤਾ। ਕਹਿੰਦੇ ਵੀ ਇਹ ਬਹੁਤ ਮਹਿੰਗੀ ਆ, ਇਹਦੇ ਨਾਲ ਕ੍ਰਾਈਮ ਕੋਈ ਰਿਫਾਰਮ ਨਹੀਂ ਹੋਣਾ ਹੈਗਾ ਤੇ ਕਹਿੰਦੇ ਵੀ ਲੋਕਾਂ ਨੂੰ ਇਹ ਜੇਲ੍ਹਾਂ 'ਚ ਉੱਦਾਂ ਭਰ ਜਾਣਾ ਜਿੱਦਾਂ 1980 ਦੇ ਵਿੱਚ ਹੋਇਆ ਸੀ। ਤੇ ਇਹ ਜਿਹੜੇ ਆਈਜ਼ਕ ਬ੍ਰਾਇਨ ਹੈਗੇ ਆ, ਡੈਮੋਕ੍ਰੇਟ ਲਾਸ ਐਂਜਲਸ ਤੋਂ ਅਸੈਂਬਲੀ ਮੈਂਬਰ, ਇਹ ਉਹਨਾਂ ਨੇ ਜੋ ਲੀਡ ਕਰ ਰਹੇ ਸੀ ਇਸ ਪ੍ਰੋਟੈਸਟ ਨੂੰ, ਉਹ ਕਿਹਾ ਹੈਗਾ। ਲੈਜਿਸਲੇਸ਼ਨ ਨੇ ਇਹ ਕਿਹਾ ਜਿਹੜਾ Proposition 47 ਆ, ਉਹਦੇ ਨਾਲ ਜਿਹੜੇ ਫੈਲਨੀ ਤੋਂ ਮਿਸਡਮੀਨਰ ਹੋ ਗਿਆ, ਜਿਹਦੇ ਨਾਲ ਪ੍ਰਿਜ਼ਨ ਦੀ ਜਿਹੜੀ ਪੋਪੂਲੇਸ਼ਨ ਆ ਉਹ 50% ਘਟ ਗਈ ਹੈਗੀ ਆ। ਤੇ ਉਹ ਕਹਿੰਦਾ ਵੀ ਜੇ Proposition 36 ਪਾਸ ਹੋ ਜਾਂਦਾ ਤੇ ਇਹਦੇ ਨਾਲ ਜਿਹੜਾ ਸੇਮ ਸਿਚੁਏਸ਼ਨ ਮੁੜ ਕੇ ਬਣ ਜਾਊਗੀ। ਹੁਣ ਤੁਸੀਂ ਦੱਸੋ, ਜੇ ਇਲੈਕਟਡ ਆਫੀਸ਼ੀਅਲਸ ਇਦਾਂ ਦੀਆਂ ਗੱਲਾਂ ਕਰਦੇ ਤੇ ਜਿਹੜੇ ਲੋਕਾਂ ਕ੍ਰਾਈਮ ਦੇ ਸ਼ਿਕਾਰ ਹੈਗੇ ਆ, ਜਿਨ੍ਹਾਂ ਦੇ ਬਿਜ਼ਨਸ ਜਿਹੜੇ ਚਲਾ ਨਹੀਂ ਸਕਦੇ, ਧੜਾ ਧੜ ਡਰ ਰਹੇ ਆ, ਸਮੈਸ਼ ਗ੍ਰੈਬ ਹੋ ਰਿਹਾ, ਉਹਨਾਂ ਦੀ ਜਿਹੜੀ ਸਿਚੁਏਸ਼ਨ ਕੀ ਹੋਊਗੀ? ਸੋ ਗੈਵਿਨ ਨਿਊਸਮ ਹੋਣੀ Proposition 36 ਦੇ ਅਗੇਂਸਟ ਉਹ ਵੀ ਬੋਲੇ ਸੀ ਤੇ ਉਹਦੇ ਅਗੇਂਸਟ ਇਹਨਾਂ ਨੇ ਇੱਕ ਹੋਰ ਕ੍ਰਾਈਮ ਬਿਲਸ ਜਿਹੜੇ ਲੈ ਕੇ ਆਂਦੇ ਹੈਗੇ ਆ, ਜੋ ਰੀਟੇਲ ਥੈਫਟ ਤੇ illegal resale of stolen merchandise ਆ, ਉਹਨਾਂ ਨੂੰ ਹੈਂਡਲ ਕਰਨਗੇ।
ਜੀ, ਉਹ ਇੱਕ ਪੱਖ ਜਿਹੜਾ ਹਰਜੋਤ ਸਿੰਘ ਜੀ, ਇੱਕ ਡਿਫਰੈਂਟ ਪੱਖ ਇੱਕ ਇਹ ਵੀ ਹੈਗਾ, California ਦੇ ਵਿੱਚ ਇੱਕ ਜਾਣੇ ਨੂੰ ਇੰਪ੍ਰਿਜ਼ਨ ਕਰਨ ਦੀ ਜਿਹੜੀ ਕਾਸਟ ਆ ਹਰ ਸਾਲ ਦੀ, ਉਹ ਐਨੂਅਲੀ 1,32,000 ਤੇ 860 60 ਡਾਲਰ ਜਿਹੜੀ ਉਹ ਬਣਦੀ ਜਾਂ ਪਹੁੰਚ ਚੁੱਕੀ ਹੈਗੀ ਆ। ਨਵੇਂ ਜਿਹੜੇ ਸਟੇਟ ਦੇ ਫਾਈਨੈਂਸ ਡਾਕੂਮੈਂਟ ਆ, ਉਹ ਦੱਸ ਰਹੇ ਆ। ਇਹ ਵੀ ਦੱਸਦੇ ਜਾਈਏ California ਦੇ ਵਿੱਚ ਕੀ ਅਮਰੀਕਾ ਦੇ ਵਿੱਚ ਬਹੁਤੀਆਂ ਜਿਹੜੀਆਂ ਪ੍ਰਿਜ਼ਨ ਸਿਸਟਮ ਆ, ਉਹ ਪ੍ਰਾਈਵੇਟ ਜਿਹੜੀਆਂ ਉਹ ਹੁੰਦੀਆਂ ਆ। ਫੈਡਰਲ ਤੇ ਸਟੇਟ ਪ੍ਰਿਜ਼ਨਸ ਹੁੰਦੀਆਂ ਜ਼ਰੂਰ ਨੇ, ਪਰ ਉਹਨਾਂ ਨੂੰ ਇਵੈਂਚੁਅਲੀ ਜਿਹੜੇ ਆ ਉਹਨਾਂ ਦੇ ਜ਼ਰੀਏ ਰਨ ਕੀਤਾ ਜਾ ਰਿਹਾ ਆ। ਕਹਿੰਦੇ ਵੀ ਅੰਡਰ ਗ੍ਰੈਡ ਦੀ ਜਿਹੜੀ ਟਿਊਸ਼ਨ ਫੀਸ ਆ ਐਨੂਅਲ, ਉਹ 66,000 ਆ, ਪਰ ਇੱਕ ਜਾਣੇ ਨੂੰ ਅੰਦਰ ਰੱਖਣ ਦੀ ਜਿਹੜੀ ਸਾਲ ਦੀ ਕੀਮਤ ਆ, ਉਹ $1,32,000 ਜਿਹੜੀ ਉਹ ਲੱਗ ਰਹੀ ਹੈਗੀ ਆ। ਯੂਨੀਵਰਸਿਟੀ ਆਫ ਸਦਰਨ California, ਜਿਹਦੀ ਸਭ ਤੋਂ ਜ਼ਿਆਦਾ ਪ੍ਰਾਈਵੇਟ ਯੂਨੀਵਰਸਿਟੀ ਦੀ ਐਕਸਪੈਂਸਿਵ ਫੀਸ ਆ, ਉਹ 66,000 ਜਿਹੜੀ ਉਹ ਪੈਂਦੀ ਆ। ਸੋ ਪਰ ਇਨਮੇਟ ਦੇ ਹਿਸਾਬ ਦੇ ਨਾਲ ਇਹ ਹੈਗਾ ਆ। ਪਰ ਹੁਣ ਕੀ ਇਹ $1,32,000 ਲੋਕਾਂ ਨੂੰ ਦਿੱਤਾ ਜਾਵੇ ਤਾਂ ਜੋ ਉਹ ਕ੍ਰਾਈਮ ਨਾ ਕਰਨ, ਤੇ ਜਾਂ ਫਿਰ ਕ੍ਰਾਈਮ ਜਿਹੜਾ ਕਰ ਰਹੇ ਆ ਉਹਨਾਂ ਨੂੰ ਸਖਤ ਸਜ਼ਾ ਜਿਹੜੀ ਆ ਉਹ ਦਿੱਤੀ ਜਾਵੇ? 18.1 ਬਿਲੀਅਨ ਡਾਲਰ ਜਿਹੜਾ ਡਿਪਾਰਟਮੈਂਟ ਆਫ ਕਰੈਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਲਈ ਜਿਹੜਾ ਆ ਉਹ ਵਰਤਿਆ ਜਾ ਰਿਹਾ ਆ। ਨਿਊਸਮ ਹੁਣਾਂ ਦੇ ਨਵੇਂ ਬਜਟ ਦੇ ਵਿੱਚ ਵੀ, 2019 ਦੇ ਵਿੱਚ ਨਿਊਸਮ ਨੇ ਜਦ ਅਹੁਦਾ ਸਾਂਭਿਆ ਸੀ ਤਾਂ ਇਹ 15.7 ਬਿਲੀਅਨ ਡਾਲਰ ਇਸ ਡਿਪਾਰਟਮੈਂਟ ਤੇ ਖਰਚਿਆ ਜਾ ਰਿਹਾ ਸੀਗਾ। ਕਈ ਲਾਅ ਮੇਕਰ ਤੇ ਐਡਵੋਕੇਟ ਇਹ ਕਹਿ ਰਹੇ ਆ ਵੀ California ਦੇ ਵਿੱਚ ਇਹਨਾਂ ਦੀ ਰੀਹੈਬਿਲਿਟੇਸ਼ਨ ਦੇ ਉੱਤੇ ਕੰਮ ਕਰਨਾ ਚਾਹੀਦਾ ਆ, ਇਨਫੈਕਟ ਪ੍ਰਿਜ਼ਨਸ ਨੂੰ ਜਿਹੜਾ ਉਹ ਸ਼ਟ ਡਾਊਨ ਕਰ ਦੇਣਾ ਚਾਹੀਦਾ ਤਾਂ ਜੋ ਰਾਸ਼ੀ ਜਿਹੜੀ ਆ ਉਹ ਬਚਾਈ ਜਾ ਸਕੇ। ਪਰ ਉਸ ਦੇ ਨਾਲ ਨਾਲ ਦੂਜਾ ਪਹਿਲੂ ਇਹ ਆ ਰਿਹਾ ਆ ਵੀ ਜਿਹੜੇ ਲੋਕਾਂ ਨੂੰ, ਜਿਹੜੇ ਕ੍ਰਿਮੀਨਲਸ ਨੂੰ ਛੱਡਿਆ ਜਾ ਰਿਹਾ ਹੈ ਤੇ ਉਹ ਮੁੜ ਮੁੜ ਦੁਬਾਰਾ ਕ੍ਰਾਈਮ ਕਰਕੇ ਫਿਰ ਲੋਕਾਂ ਦਾ ਜੀਣਾ ਜਿਹੜਾ ਉਹ ਔਖਾ ਕਰ ਰਹੇ ਹੈਗੇ ਆ। ਸੋ ਉਦਾਂ ਇਹ ਕਹਿ ਰਹੇ ਆ ਵੀ ਅਸੀਂ ਜਿਹੜੇ ਕੁਛ ਬੰਦ ਕਰਕੇ ਉਹਦੇ ਨਾਲ 1 ਬਿਲੀਅਨ ਡਾਲਰ ਆਪਰੇਸ਼ਨ ਕਾਸਟ ਦੇ ਵਿੱਚ ਬਚਾ ਰਹੇ ਹੈਗੇ ਆ। ਇਹ ਜਿਹੜੀ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਜੰਗ ਆ ਮਨੀ ਨੂੰ ਲੈ ਕੇ, ਇਸ ਦੇ ਨਾਲ ਜੋੜ ਕੇ ਜਿਹੜੀ ਉਹ ਲੋਕਾਂ ਦੇ ਸਾਹਮਣੇ ਪੇਸ਼ ਜਿਹੜੀ ਉਹ ਕੀਤੀ ਜਾ ਰਹੀ ਹੈਗੀ ਆ।